ਪੰਨਾ ਅੱਠ ਸੌ ਬਵੰਜਾ। ਭਨਤ ਨਾਨਕ ਸੁਣੋ ਜਨ ਭਾਈ। ਭਨਤ ਨਾਨਕ, ਨਾਨਕ ਕਹਿੰਦਾ, ਨਾਨਕ ਬੇਨਤੀ ਕਰ ਰਿਹਾ, ਸੁਣੋ ਜਨ ਭਾਈ। ਜਨ ਹੁੰਦਾ ਜਾਣਨ ਵਾਲਾ ਜਾਂ ਜੋ ਜਾਣ ਰਿਹਾ। ਜਨ ਸੋਈ ਜਿਨ ਜਾਣਿਆ, ਜਨ ਉਹ ਆ ਜਿਹਨੇ ਜਾਣਿਆ ਜਾਂ ਜਾਣ ਰਿਹਾ ਸੱਚ ਨੂੰ। ਭਨਤ ਨਾਨਕ ਸੁਣੋ ਜਨ ਭਾਈ, ਉਹ ਉਹ ਜਾਣਨ ਵਾਲਿਆ ਇਹ ਗੱਲ ਸੁਣ, ਨਾਨਕ ਇਹ ਬੇਨਤੀ ਕਰ ਰਿਹਾ। ਸਤਿਗੁਰ ਸੇਵੋ ਹਉਮੈ ਮਲ ਜਾਈ। ਸਤਿਗੁਰ ਨੂੰ ਸੇਵਣ ਨਾਲ ਹਉਮੈ ਦੀ ਮੈਲ ਜਾਂਦੀ ਆ। ਸਤਿਗੁਰ ਨੂੰ ਸੇਵਣਾ ਜਾਂ ਸੇਵਾ ਕਰਨੀ, ਉਹ ਕੋਈ ਇਨਸਾਨ ਨਹੀਂ ਗਾ ਜੇ ਉਹਦੇ ਲੱਤਾਂ ਮੋਢੇ ਘੁੱਟਣੇ ਆ ਜਾਂ ਉਹਨੂੰ ਚਾਹ ਪਾਣੀ ਦੇਣਾ, ਹੋਰ ਸੇਵਾ ਦੇਣੀ ਆ, ਉਹ ਸੇਵਾ ਨਹੀਂ ਹੁੰਦੀ। ਜਿਵੇਂ ਅੱਜ ਕੱਲ੍ਹ ਸਿੱਖ ਗ੍ਰੰਥ ਦੀ ਸੇਵਾ ਕਰਨ ਲੱਗੇ ਨੇ, ਉਹ ਇਹ ਸੇਵਾ ਨਹੀਂ ਹੁੰਦੀ। ਸੇਵਾ ਹੁੰਦੀ ਆ ਸੇਵਣਾ, ਇਕੱਠਾ ਕਰਨਾ, ਜਮ੍ਹਾਂ ਕਰਨਾ। ਸਤਿਗੁਰ ਦਾ ਗਿਆਨ ਜਮ੍ਹਾਂ ਕਰਾਂਗੇ, ਸਤਿਗੁਰ ਦਾ ਗਿਆਨ ਹਾਸਲ ਕਰਾਂਗੇ, ਹਉਮੈ ਮਲ ਜਾਈ, ਹਉਮੈ ਦੀ ਮੈਲ ਜਾਊਗੀ ਐਵੇਂ। ਇਹ ਹਉਮੈ ਕੀ ਚੀਜ਼ ਆ? ਹਉਮੈ ਦੀ ਮੈਲ ਜੋ ਅਸੀਂ ਆਪਣੇ ਆਪ ਨੂੰ ਸਮਝਦੇ ਹਾਂ ਵੱਖਰੇ ਹਾਂ ਅਸੀਂ, ਅਸੀਂ ਉਸੇ ਤਰੀਕੇ ਨਾਲ ਜਿਉਂਦੇ ਹਾਂ, ਸਾਰੀ ਦੁਨੀਆ ਇਸੇ ਤਰ੍ਹਾਂ ਜਿਉ ਰਹੀ ਆ। ਇਹੀ ਹਉਮੈ ਦੀ ਮੈਲ ਆ। ਹਉਮੈ ਆ ਸਾਨੂੰ ਕੁਛ ਮੈਂ ਆ ਵੀ ਮੈਂ ਵੱਖਰਾ, ਇਹ ਮੈਂ ਦਾ ਭਰਮ ਹੀ ਹਉਮੈ ਆ। ਹੋਰ ਕੋਈ ਸਰੀਰਕ ਬਿਮਾਰੀ ਹੋਵੇ ਤਾਂ ਸਾਨੂੰ ਦੁੱਖ ਦਰਦ ਹੁੰਦਾ, ਸਾਨੂੰ ਪਤਾ ਲੱਗ ਜਾਂਦਾ, ਅਸੀਂ ਇਲਾਜ ਕਰਾ ਲੈਂਦੇ ਹਾਂ। ਇਹ ਅਜਿਹੀ ਬਿਮਾਰੀ ਆ, ਸਾਨੂੰ ਪਤਾ ਵੀ ਨਹੀਂ ਕਿ ਸਾਨੂੰ ਇਹ ਬਿਮਾਰੀ ਆ। ਅਸੀਂ ਸਾਰੀ ਜ਼ਿੰਦਗੀ ਇਹ ਬਿਮਾਰੀ ਦੇ ਨਾਲ ਹੀ ਜੰਮਦੇ ਹਾਂ ਅਤੇ ਮਰ ਜਾਂਦੇ ਹਾਂ। ਧਰਮ ਕੀ ਆ? ਧਰਮ ਇਹ ਬਿਮਾਰੀ ਨੂੰ ਲੱਭਣਾ ਅਤੇ ਇਹਦਾ ਇਲਾਜ ਕਰਨਾ ਹੀ ਧਰਮ ਆ। ਇਹ ਸਾਰਾ ਸੰਸਾਰ ਇਹੀ ਜੀਵਨ ਜਿਉ ਰਿਹਾ ਇਸੇ ਤਰ੍ਹਾਂ। ਇਹ ਪੈਦਾ ਹੁੰਦੀ ਆ ਬਚਪਨ ਤੋਂ ਹੀ, ਜਦੋਂ ਬੱਚਾ ਜੰਮਦਾ ਹੁੰਦੀ ਉਹਦਾ ਕੋਈ ਆਪਣਾ ਨਹੀਂ ਹੁੰਦਾ, ਮੈਂ ਮੇਰਾ ਜਾਂ ਮੇਰਾ ਇਹ ਸਰੀਰ, ਉਹਦਾ ਕੁਛ ਨਹੀਂ ਹੁੰਦਾ। ਦੋ ਤਿੰਨ ਕੁ ਸਾਲ ਦਾ ਬੱਚੇ ਨੂੰ ਸੋਝੀ ਆਉਣ ਲੱਗ ਜਾਂਦੀ ਆ, ਪਤਾ ਲੱਗਣ ਲੱਗ ਜਾਂਦਾ ਵੀ ਆਹ ਮੇਰਾ, ਮੈਂ ਇਹਨਾਂ ਕੋਲ ਰਹਿਣਾ। ਉਹਦਾ ਕੋਈ ਨਾਮ ਬਣ ਜਾਂਦਾ, ਉਹਨੂੰ ਨਾਮ ਨਾਲ ਬੁਲਾਉਂਦੇ ਹਾਂ। ਫਿਰ ਉਹ ਸਿੱਖ ਜਾਂਦਾ ਸ਼ੁਰੂ ਤੋਂ ਵੀ ਮੈਂ ਕੁਛ ਹੈਗਾ, ਆਹ ਮੇਰੇ ਆਲੇ ਦੁਆਲੇ ਰਹਿੰਦੇ ਨੇ, ਇਹ ਮੇਰੇ ਨੇ। ਉੱਥੋਂ ਉਹ ਉਹਦਾ ਮਨ ਪੈਦਾ ਹੋਣਾ ਸ਼ੁਰੂ ਹੁੰਦਾ, ਜੋ ਉਹ ਜ਼ਿੰਦਗੀ 'ਚ ਐਕਸਪੀਰੀਅੰਸ ਕਰਦਾ, ਉਹਦੇ ਬ੍ਰੇਨ ਸੈੱਲ ਉਹ ਰਿਕਾਰਡ ਕਰੀ ਜਾਂਦੇ ਨੇ। ਉਹ ਸਿੱਖਦਾ ਕੁਛ ਵੀ, ਦੁੱਧ ਪੀਣਾ, ਬੋਲਣਾ, ਤੁਰਨਾ, ਹੱਥ ਨੂੰ ਕੰਟਰੋਲ ਕਰਨਾ, ਪੈਰਾਂ ਨੂੰ ਕੰਟਰੋਲ ਕਰਨਾ, ਉਹ ਬ੍ਰੇਨ ਸੈੱਲਾਂ 'ਚ ਰਿਕਾਰਡ। ਚਲੋ ਇਹ ਤਾਂ ਜ਼ਰੂਰੀ ਨੇ, ਇਹ ਤਾਂ ਹੋਣੀ ਚਾਹੀਦੇ ਨੇ। ਉਹਦੇ ਨਾਲ ਨਾਲ ਉਹ ਹਉਮੈ ਦੀ ਪੜ੍ਹਾਈ ਵੀ ਸਿੱਖੀ ਜਾਂਦਾ। ਜੇ ਕੋਈ ਪੁੱਛੇ ਵੀ ਹਾਂ ਤੁਹਾਡਾ ਜਨਮ ਕਦੋਂ ਹੋਇਆ, ਅਸੀਂ ਇਸ ਸੰਸਾਰਿਕ ਸਿੱਖਿਆ ਦੇ ਅਨੁਸਾਰ ਕਹਾਂਗੇ ਮੇਰਾ ਜਨਮ ਇਸ ਸੰਨ ਨੂੰ ਹੋਇਆ, ਪਰ ਉਹ ਜ ਸਰੀਰ ਦਾ ਜਨਮ ਹੋਇਆ, ਉਹ ਮੈਂ ਦਾ ਜਨਮ ਨਹੀਂ ਹੋਇਆ। ਮੈਂ ਦਾ ਜਨਮ ਉਹ ਤੋਂ ਸਾਲ ਦੋ ਸਾਲ ਬਾਅਦ ਹੁੰਦਾ।
ਜਦੋਂ ਇਹ ਸੋਝੀ ਆਉਂਦੀ ਆ, ਜਦੋਂ ਅਸੀਂ ਇਹ ਸਿੱਖਿਆ ਲੈਣੀ ਸ਼ੁਰੂ ਕਰ ਦਿੰਦੇ ਹਾਂ, ਇਹ ਮੇਰਾ, ਉਸ ਤੋਂ ਪਹਿਲਾਂ ਦਾ ਸਾਨੂੰ ਬਚਪਨ ਕੁਛ ਯਾਦ ਨਹੀਂ। ਮੈਂ ਦਾ ਜਨਮ ਸਰੀਰ ਨਾਲ ਨਹੀਂ ਹੁੰਦਾ, ਮੈਂ ਦਾ ਜਨਮ ਲੇਟ ਹੁੰਦਾ। ਮੈਂ ਅਸਲ 'ਚ ਹੈ ਕਿ ਜੋ ਮੇਰੇ ਨਾਲ ਜ਼ਿੰਦਗੀ ਭਰ ਘਟਨਾਵਾਂ ਹੋਈਆਂ ਨੇ, ਜੋ ਵੀ ਕੁਛ ਮੇਰੇ ਨਾਲ ਵਾਪਰਿਆ ਜਾਂ ਜਿਉਂ ਮੈਂ ਜੀਵਨ ਜਿਉ ਰਿਹਾ, ਉਹ ਸਾਰੀਆਂ ਘਟਨਾਵਾਂ ਦਾ ਰਿਕਾਰਡ ਆ। ਜੋ ਕੰਟੈਂਟ ਮੈਂ ਦੇਖ ਰਿਹਾ, ਅੱਖਾਂ ਰਾਹੀਂ ਸਿੱਖ ਰਿਹਾ, ਕੰਨਾਂ ਕੰਨਾਂ ਰਾਹੀਂ ਸੁਣ ਰਿਹਾ, ਪੜ੍ਹ ਕੇ ਜੋ ਵੀ ਮੈਂ ਇਕੱਠਾ ਕਰ ਰਿਹਾ, ਆਪਣੇ ਬ੍ਰੇਨ ਸੈੱਲਾਂ 'ਚ ਰਿਕਾਰਡ ਕਰ ਰਿਹਾ, ਉਹ ਸਾਰੇ ਕੰਟੈਂਟ ਹੀ ਆ। ਮੈਂ ਮੈਂ ਉਹੀ ਸਾਰਾ ਘਟਨਾਵਾਂ ਨੂੰ ਮੁੱਖ ਰੱਖ ਕੇ ਉਹਨਾਂ ਵਿੱਚੋਂ ਸਿੱਖਿਆ ਨੂੰ ਵਰਤ ਕੇ ਆਪਣੇ ਭਵਿੱਖ ਦੇ ਕੰਮ ਕਰ ਰਿਹਾ। ਉਹ ਸਾਰਾ ਜੋ ਪਾਸਟ ਦਾ ਰਿਕਾਰਡ ਆ, ਉਹ ਸਿੱਖਿਆ ਦੇ ਆਧਾਰ 'ਤੇ ਮੈਂ ਭਵਿੱਖ ਦੇ ਕੰਮ ਕਰ ਰਿਹਾ। ਇਸ ਲਈ ਮੈਂ ਕੁਛ ਨਵਾਂ ਕਰ ਹੀ ਨਹੀਂ ਸਕਦਾ। ਸਾਹਿਬ ਮੇਰਾ ਨੀਤ ਨਵਾਂ ਹੁੰਦਾ। ਜੇ ਅਸੀਂ ਕਿਸੇ ਵਿਅਕਤੀ ਨੂੰ ਮਿਲਦੇ ਹਾਂ, ਅਸੀਂ ਉਹਨੂੰ ਪਹਿਲਾਂ ਮਿਲੇ ਹੋਏ ਹਾਂ ਅਤੇ ਉਹਨੂੰ ਦੁਬਾਰਾ ਮਿਲਦੇ ਹਾਂ, ਤਾਂ ਅਸੀਂ ਉਹਨੂੰ ਪਛਾਣਾਂਗੇ ਕਿਵੇਂ? ਜੋ ਪਹਿਲਾਂ ਅਸੀਂ ਉਹਦੇ ਨਾਲ ਮਿਲੇ ਸੀਗੇ, ਉਹ ਗੱਲਾਂ ਦੇ ਜ਼ਰੀਏ ਜੋ ਸਾਡੇ ਅੰਦਰ ਉਹ ਤਸਵੀਰ ਬਣੀ ਆ ਉਹਦੇ ਸੰਬੰਧੀ। ਉਹ ਪੁਰਾਤਨ ਪੁਰਾਣਾ ਹੋ ਗਿਆ, ਕੀ ਪਤਾ ਉਹ ਮਨੁੱਖ ਬਦਲ ਗਿਆ ਹੋਵੇ, ਪਰ ਅਸੀਂ ਉਹਨੂੰ ਜਾਣਾਂਗੇ ਉਸੀ ਪੁਰਾਣੀ ਗੱਲ ਦੇ ਆਧਾਰ 'ਤੇ। ਅਸੀਂ ਭੂਤਕਾਲ ਦੇ ਜ਼ਰੀਏ ਪ੍ਰੈਜ਼ੈਂਟ ਦੇਖ ਰਹੇ ਹਾਂ ਅਤੇ ਭਵਿੱਖ ਬਣਾ ਰਹੇ ਹਾਂ। ਇਹੀ ਸਭ ਤੋਂ ਵੱਡੀ ਗਲਤੀ ਆ। ਜਦੋਂ ਹਉਮੈ 'ਚੋਂ ਬਾਹਰ ਹੋ ਜਾਂਗੇ, ਫਿਰ ਇਹ ਅਸੀਂ ਗਲਤੀਆਂ ਨਹੀਂ ਕਰਾਂਗੇ। ਫਿਰ ਇਹ ਭੂਤਕਾਲ ਅਸੀਂ ਛੱਡ ਦੇਣਾ। ਸਾਹਿਬ ਨਿੱਤ ਨਵਾਂ, ਨਿੱਤ ਨਵੀਂ ਸਿੱਖਿਆ ਅਸੀਂ ਓਬਜ਼ਰਵ ਕਰਕੇ ਸਿੱਖਾਂਗੇ ਅਤੇ ਜੇ ਕਿਸੇ ਨੂੰ ਦੁਬਾਰਾ ਮਿਲਾਂਗੇ ਵੀ ਤਾਂ ਉਹ ਜੋ ਉਸ ਸਮੇਂ ਪ੍ਰੈਜ਼ੈਂਟ ਹੋਊਗਾ, ਉਸ ਅਨੁਸਾਰ ਅਸੀਂ ਰਿਐਕਟ ਕਰਾਂਗੇ। ਇਹ ਹਉਮੈ ਦੀ ਬਿਮਾਰੀ ਇਸ ਲਈ ਇਹ ਬਚਪਨ ਤੋਂ ਹੀ ਲੱਗ ਜਾਂਦੀ ਆ। ਇਹਨੂੰ ਛੱਡਣਾ ਹੀ ਗੁਰਬਾਣੀ ਸਿਖਾ ਰਹੀ ਆ। ਇਹ ਧਰਮ, ਇਹ ਗੁਰਦੁਆਰੇ, ਮੰਦਰਾਂ, ਮਸੀਤਾਂ ਇਹ ਜੋ ਕਰ ਰਹੇ ਨੇ, ਇਹ ਬਿਜ਼ਨਸ ਮਾਡਲ ਨੇ ਪੈਸੇ ਇਕੱਠੇ ਕਰਨ ਦੇ। ਇਹ ਜੋ ਦੱਸ ਰਹੇ ਨੇ, ਇਹ ਧਰਮ ਨਹੀਂ ਹੈਗਾ। ਧਰਮ ਅਸਲ 'ਚ ਇਹੀ ਆ ਵੀ ਜੋ ਬਚਪਨ 'ਚ ਉਹ ਸਿੱਖਿਆ ਸਿੱਖ ਲਈ, ਇੱਕ ਦੋ ਸਾਲ ਦੇ ਬੱਚੇ ਨੇ ਉਹ ਸੋਝੀ ਲੈ ਲਈ, ਜੋ ਗਲਤ ਟ੍ਰੇਨਿੰਗ ਹੋ ਗਈ ਉਹਨੂੰ ਉਹ ਛੱਡਣਾ। ਅਸੀਂ ਜ਼ਿੰਦਗੀ ਜਿਊਣੀ ਆ, ਅਸੀਂ ਹੱਥ ਪੈਰ ਕਿਵੇਂ ਹਿਲਾਉਣੇ ਆ, ਜੀਭ ਕਿਵੇਂ, ਬੋਲਣਾ ਕਿਵੇਂ ਆ, ਉਹ ਚੀਜ਼ਾਂ ਤਾਂ ਸਿੱਖਣੀਆਂ ਨੇ, ਪਰ ਅਸੀਂ ਇਹ ਨਹੀਂ ਰੱਖਣਾ ਕਿ ਮੈਂ ਵੱਖਰਾ, ਆਹ ਮੇਰੇ ਨੇ। ਉਹ ਹਉਮੈ ਦਾ ਹਿੱਸਾ। ਇਹ ਹਉਮੈ ਕਰਕੇ ਹੀ ਸਾਰੇ ਦੁੱਖ ਨੇ, ਇਮੋਸ਼ਨਲ ਸਾਈਕੋਲੋਜੀਕਲ ਬਿਮਾਰੀਆਂ ਹੁੰਦੀਆਂ ਨੇ, ਸਾਨੂੰ ਦੁੱਖ ਹੁੰਦੇ ਨੇ, ਸਾਨੂੰ ਸਾਡੀਆਂ ਫੀਲਿੰਗਾਂ ਨੇ, ਉਹ ਉਸੇ ਹਉਮੈ ਦੀ ਬਿਮਾਰੀ ਕਰਕੇ ਹੀ ਆ, ਉਹ ਹਉਮੈ ਦੀ ਮੈਲ ਕਰਕੇ ਹੀ ਆ। ਉਹ ਸਤਿਗੁਰ ਦੀ ਸਿੱਖਿਆ ਬਿਨਾਂ ਨਹੀਂ ਲੈਣੀ ਹੈਗੀ। ਸਤਿਗੁਰ ਸਭ ਦੇ ਅੰਦਰ ਆ। ਹਜੇ ਕੱਲ੍ਹ ਪਰਸੋਂ ਹੀ ਪੜ੍ਹ ਕੇ ਹਟੇ ਹਾਂ, ਇੱਕ ਦੋ ਪੇਜ ਪਿੱਛੇ ਆ।
ਹਾਂ, ਸਤਿਗੁਰ ਤੇ ਖਾਲੀ ਕੋ ਨਹੀਂ ਮੇਰੇ ਪ੍ਰਭੀ ਮੇਲੀ ਮਿਲਾਏ। ਸਤਿਗੁਰ ਤੋਂ ਖਾਲੀ ਕੋਈ ਨਹੀਂ ਹੈਗਾ, ਸਭ ਅੰਦਰ ਸਤਿਗੁਰ ਹੈ। ਸਤਿਗੁਰ ਕੀ ਆ? ਸਤਿਗੁਰ ਉਹ ਵਿਵੇਕ ਦਾ ਬੱਲਬ ਆ ਜਿਹਤੇ ਇਹ ਹਉਮੈ ਦੀ ਮੈਲ ਦਾ ਬਚਪਨ ਤੋਂ ਘੱਟਾ ਪੈ ਗਿਆ। ਜਦੋਂ ਤੁਸੀਂ ਬਿਨਾਂ ਸੋਚੇ ਸਮਝੇ ਭੇਡਾਂ ਚਾਲ ਜਾਂ ਅੰਧ ਵਿਸ਼ਵਾਸ ਨਹੀਂ ਕਰੋਗੇ, ਕੁਛ ਸੋਚ ਕੇ ਕਰੋਗੇ ਵੀ ਸਾਨੂੰ ਇਹ ਕਰਨ ਦਾ ਕੁਛ ਫਾਇਦਾ ਹੁੰਦਾ, ਸਾਨੂੰ ਸੱਚ ਦਾ ਗਿਆਨ ਹਾਸਲ ਹੋ ਰਿਹਾ, ਫਿਰ ਉਹ ਬੱਲਬ ਤੋਂ ਘੱਟਾ ਲਹਿਣਾ ਸ਼ੁਰੂ ਹੋ ਜਾਣਾ। ਫਿਰ ਉਸ ਤੋਂ ਬਾਅਦ ਆਪਣੇ ਆਪ ਹੀ ਸਮਝ ਆ ਜਾਣੀ ਆ। ਸਤਿਗੁਰ ਨੇ ਆਪ ਹੀ ਸਿੱਖ ਤੁਹਾਡੇ ਅੰਦਰ, ਸਭ ਦੇ ਅੰਦਰ ਸਤਿਗੁਰ ਆ। ਸੱਤ ਨੂੰ ਜਾਣਨ ਦਾ ਗੁਰ, ਵਿਵੇਕ ਵਿਚਾਰ ਸਭ ਦੇ ਅੰਦਰ ਆ। ਉਹ ਹਉਮੈ ਦੀ ਮੈਲ, ਮਾਧੋ ਅਵਿਦਿਆ ਹਿਤ ਕੀਨ ਵਿਵੇਕ ਦੀਪ ਮਲੀਨ। ਵਿਵੇਕ ਦਾ ਦੀਪ ਆ ਮੈਲਾ ਹੋਇਆ ਹੋਇਆ ਅਵਿਦਿਆ ਕਰਕੇ, ਹਉਮੈ ਦੀ ਮੈਲ ਕਰਕੇ। ਜਦੋਂ ਹਉਮੈ ਦੀ ਮੈਲ ਉਤਰ ਗਈ, ਫਿਰ ਆਪਣੇ ਆਪ ਹੀ ਸਾਰੀ ਸਮਝ ਆਉਣੀ ਆ। ਹਰ ਇੱਕ ਦੇ ਅੰਦਰ ਸਤਿਗੁਰ ਆ, ਸਾਰੇ ਬਰਾਬਰ ਨੇ, ਹਰ ਇੱਕ ਨੂੰ ਸਮਝ ਆ ਸਕਦੀ ਆ। ਸਾਨੂੰ ਲੋੜ ਆ ਉਹ ਵਿਵੇਕ ਦਾ ਦੀਵਾ, ਉਹਦੀ ਮੈਲ ਉਤਾਰ ਕੇ ਵਿਵੇਕ ਰਾਹੀਂ ਸਭ ਕੁਛ ਜਾਣਨ ਦੀ। ਕਿਰਪਾ ਕਰਕੇ ਇਹ ਗੱਲਾਂ ਨੂੰ ਸਮਝੋ। ਗੁਰਬਾਣੀ ਬਹੁਤ ਵੱਡਾ ਖਜ਼ਾਨਾ ਸਾਡੇ ਕੋਲ, ਇਸ ਨੂੰ ਪੜ੍ਹੋ, ਖੋਜੋ, ਵਿਚਾਰੋ। ਇਹ ਇਹ ਮੱਥੇ ਟੇਕਣ ਲਈ ਨਹੀਂ ਲਿਖੀ ਗਈ। ਜੇ ਅਸੀਂ ਮੈਲ ਲਾਹ ਕੇ ਸੱਚ ਖੋਜਣ ਵੱਲ ਤੁਰ ਪਏ, ਇਹ ਆਪਣੇ ਆਪ 'ਤੇ ਬਖਸ਼ ਆ। ਉਹ ਆਹ ਨਾਨਕ ਨਾਮੀ ਰਤੇ ਸੇਈ ਜਨ ਸਮਧੇ, ਜੇ ਆਪੇ ਬਖਸ਼ ਮਿਲਾਇਆ। ਆਪੇ ਬਖਸ਼ ਕੀ ਆ ਉਹ? ਉਹ ਜੋ ਇਹ ਹਉਮੈ ਕਰਕੇ ਆਪਣੇ ਆਪ ਨੂੰ ਅੰਧ ਵਿਸ਼ਵਾਸ 'ਚ ਲਾਈ ਬੈਠਾ, ਉਹਨੇ ਫਿਰ ਜਦ ਸਮਝ ਆ ਜਾਣੀ ਉਹਨੂੰ, ਸਤਿਗੁਰ ਸੇਵਣਾ ਸ਼ੁਰੂ ਕਰ ਦੇਣਾ, ਫਿਰ ਉਹਨੇ ਆਪਣੇ ਆਪ ਨੂੰ ਇਹ ਬਖਸ਼ਣਾ, ਉਹਨੇ ਆਪਣੇ ਆਪ ਨੂੰ ਇਹ ਸਿੱਧੇ ਰਸਤੇ ਪਾ ਦੇਣਾ। ਆਪਣੇ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਏ, ਫਿਰ ਉਹਨੇ ਆਪਣਾ ਆਪੇ ਕਾਜ ਸਵਾਰ ਦੇਣਾ। ਕਿਸੇ ਹੋਰ ਦੀ ਬਖਸ਼ ਨਹੀਂ ਹੈਗੀ ਇਹ। ਉਹ ਹਜੇ ਐਵੇਂ ਸਮਝ ਨਹੀਂ ਆਉਣੀ, ਹਜੇ ਆਪਾਂ ਬੇਸਿਕ ਡਿਸਕਸ ਕਰ ਰਹੇ ਹਾਂ। ਇਹ ਵੀਡੀਓਆਂ ਬਣਾਉਣ ਦਾ ਮੰਤਵ ਇਹੀ ਆ ਵੀ ਕੋਈ ਕਿਸੇ ਤਾਂ ਸਮਝ ਪਵੇ, ਕਿਸੇ ਦੇ ਤਾਂ ਪੱਲੇ ਪਵੇ ਅਤੇ ਉਹਦੇ ਅੰਦਰ ਲਲਕ ਲੱਗੇ ਅਤੇ ਉਹ ਆਪ ਖੋਜਣਾ ਸ਼ੁਰੂ ਕਰੇ। ਉਹਨੂੰ ਵੀ ਸਮਝ ਆਵੇ ਕਿ ਅਸੀਂ ਜੋ ਕਰ ਰਹੇ ਹਾਂ ਉਹ ਗਲਤ ਕਰ ਰਹੇ ਹਾਂ ਅਤੇ ਅਸਲੀ ਗੁਰਬਾਣੀ ਤਾਂ ਆਹ ਕਹਿ ਰਹੀ ਆ। ਤਾਂ ਹੀ ਵਿੱਚੋਂ ਵਿੱਚੋਂ ਲਾਈਨਾਂ ਚੱਕ ਕੇ ਅਸੀਂ ਡਿਸਕਸ ਕਰਦੇ ਹਾਂ, ਰੋਜ਼ ਵਿਚਾਰਦੇ ਹਾਂ ਕਿ ਸਮਝ ਆਵੇ ਕਿ ਗੁਰਬਾਣੀ ਤਾਂ ਆਹ ਗੱਲਾਂ ਕਰ ਰਹੀ ਆ, ਅਸੀਂ ਹੋਰ ਹੀ ਕੁਛ ਕਰ ਰਹੇ ਹਾਂ ਸਮਾਜ 'ਚ। ਧਰਮ ਜੋ ਮਾਰਕੀਟ 'ਚ ਸਿੱਖੀ ਚੱਲ ਰਹੀ ਆ, ਉਹ ਵਿਪਰ ਦੇ ਪ੍ਰਭਾਵ ਵਾਲੀ ਸਿੱਖੀ ਆ। ਅਸਲੀ ਸਿੱਖੀ ਆਹ ਜੋ ਸਤਿਗੁਰ ਦੀ ਸਿੱਖਿਆ ਵਾਲੀ ਸਿੱਖੀ ਆ। ਕਿਰਪਾ ਕਰਕੇ ਇਹ ਗੱਲਾਂ ਨੂੰ ਸਮਝੋ ਪਲੀਜ਼ ਪਲੀਜ਼, ਇਹ ਗੱਲਾਂ 'ਤੇ ਵਿਚਾਰ ਕਰੋ, ਗੁਰਬਾਣੀ ਪੜ੍ਹੋ, ਖੋਜੋ, ਵਿਚਾਰੋ।